ਬੇਸਮੈਂਟਾਂ ਭਰੀਆਂ ਇਹਨਾਂ ਨੇ ਗੰਦ ਪਾਇਆ ਬੇਸਮੈਂਟਾਂ ਚ ਕੁਝ ਬੰਦੇ ਇੰਨੇ ਜ਼ਿਆਦਾ ਟੌਕਸਿਕ ਲੱਗੇ ਕਿ ਵੀ ਵਰਨਿੰਗ ਵੀ ਦੇਣੀ ਚਾਹੀਦੀ ਪੰਜਾਬੀ ਇੱਕ ਲੇਡੀ ਨੇ ਤਾਂ ਇੱਥੇ ਤੱਕ ਕਿਹਾ ਵੀ ਸਪਾਊਸ ਵੀਜ਼ਾ ਅਲਾਉ ਨਹੀਂ ਹੋਣਾ ਚਾਹੀਦਾ ਪੇਸ਼ ਬਦਲ ਗਿਆ ਸ਼ਹਿਰ ਬਦਲ ਗਿਆ ਸੋਚ ਨਹੀਂ ਬਦਲੀ ਸੋਚ ਨਹੀਂ ਬਦਲੀ ਜਦੋਂ ਰੋਟੀ ਬਣਨੀ ਹੋ ਉਹਨੂੰ ਕਹਿੰਦੇ ਆਟਾ ਗੁੰਨਦੇ ਆ ਫਲਾਣਾ ਕੰਮ ਕਰਦੇ ਉਹਨੂੰ ਯੂਜ਼ ਵੀ ਕਰਨੀ ਉਹ ਆਨੂੰ ਉਹਦੀ ਐਡਵਾਂਟੇਜ ਹੈ ਡਿਸਐਡਵਾਂਟੇਜ ਕੋਈ ਨਹੀਂ ਕਿ ਬੱਚਾ ਵਿਗੜ ਜਾਊਗਾ ਬੱਚਾ ਵਿਗੜ ਜਾਊਗਾ ਬੱਚਾ ਤਾਂ ਤੁਹਾਡਾ ਚੰਡੀਗੜ੍ਹ ਵੀ ਵਿਗੜ ਜੇਗਾ ਜੇ ਵਿਗੜਨ ਵਾਲਾ ਹੋਇਆ ਤਾਂ ਇੱਥੇ ਕਿਹੜਾ ਨਹੀਂ ਪੀ ਰਿਆ ਸੀ ਸ਼ਰਾਬਾ ਪਲੀਜ਼ ਆਪਣੇ ਬੱਚਿਆਂ ਨੂੰ ਜ਼ਿਆਦਾ ਟਰਸਟ ਕਰੋ ਉਹਨਾਂ ਤੇ ਇਤਬਾਰ ਕਰੋ ਤੁਸੀਂ ਗੋਰਿਆਂ ਦੇ ਕਾਂਸਰਟ ਚ ਗਏ ਹੋ ਮੈਂ ਗੋਰਿਆਂ ਦੇ ਕਾਂਸਰਟ ਚ ਗਏ ਹਾਂ ਉੱਥੇ ਬੀਅਰ ਪਿੰਦੇ ਆ ਉੱਥੇ ਹਰ ਤਰ੍ਹਾਂ ਦੀ ਸ਼ਰਾਰਤ ਚੱਲ ਰਹੀ ਹੈ ਕਹਿੰਦਾ ਤਾਂ ਉਹਨਾਂ ਪੇਰੈਂਟ ਬਾਰੇ ਕਰਾਂ ਕਮਾਂ ਜੇ ਜਾਂਦੇ ਹੀ ਬੱਚੇ ਨੂੰ ਕਹਿੰਦੇ ਪੈਸਾ ਭੇਜ ਡਰੱਗ ਦੀ ਤਸਕਰੀ ਚ ਪੈ ਜਾਂਦੇ ਆ ਕਿ ਯਾਰ ਉਹ ਕੋਈ ਉਹਨੂੰ ਲਾਲਚੇ ਦੇਂਦਾ ਕਿ ਤੇਰੇ ਫਾਦਰ ਦੇ ਗਹਿਣੇ ਪਈ ਹੋਈਆਂ ਜ਼ਮੀਨ ਤੇਰੇ ਪਿਓ ਦੀ ਇੱਕ ਇੱਕ ਵਾਰੀ ਹੀ ਨਿਕਲ ਜੂਗੀ ਆਪਣੇ ਪੇਰੈਂਟਸ ਨੂੰ ਵੱਡੀਆਂ ਕੋਠੀਆਂ ਬਣਾ ਕੇ ਇਸ ਲਈ ਦਿੱਤੀਆਂ ਕਿ ਉਹ ਜ਼ਮੀਂਦਾਰਾਂ ਨੂੰ ਦਿਖਾਣਾ ਚਾਹੁੰਦੇ ਸੀਗੇ ਕਿ ਤੁਸੀਂ ਸਾਡੀ ਮਾਂ ਨੂੰ ਸਾਡੇ ਪਿਓ ਨੂੰ ਜ਼ਲੀਲ ਕੀਤਾ ਇੰਨੇ ਸਾਲ ਜਦੋਂ ਤੁਸੀਂ ਆਪਣਾ ਪਿੰਡ ਜਾਂ ਸ਼ਹਿਰ ਛੱਡ ਕੇ ਵਿਦੇਸ਼ੀ ਧਰਤੀ ਤੇ ਜਾਂਦੇ ਹੋ ਤਾਂ ਮਨ 'ਚ ਬਹੁਤ ਸਾਰੇ ਸੁਪਨੇ ਹੁੰਦੇ ਨੇ ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇ ਪਰ ਉੱਥੇ ਪਹੁੰਚ ਕੇ ਕਿਸ ਤਰ੍ਹਾਂ ਦੇ ਤਜਰਬੇ ਤੁਹਾਨੂੰ ਸਾਹਮਣੇ ਆਉਂਦੇ ਨੇ ਤੁਹਾਡੇ ਉਸ ਦੀ ਵੀ ਇੱਕ ਅਲੱਗ ਕਹਾਣੀ ਹੈ ਇਸ ਨੂੰ ਹੀ ਲੈ ਕੇ ਫੌਜ ਚ 22 ਸਾਲ ਸਰਵਿਸ ਕਰਕੇ ਕਰਨਲ ਵਜੋਂ ਰਿਟਾਇਰ ਹੋਏ ਨੇ ਅਪਾਰਜੀਤ ਸਿੰਘ ਨਕਈ ਹੋਰੀ ਜੋ ਕਿ ਅੱਜ ਕੱਲ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਾਂਦੇ ਨੇ ਟਰੈਕਿੰਗ ਕਰਦੇ ਨੇ ਟਰੈਕਿੰਗ ਦੇ ਨਾਲ ਨਾਲ ਉਹ ਪਹੁੰਚੇ ਕੈਨੇਡਾ ਵੀ ਹੁਣ ਅਸੀਂ ਕੈਨੇਡਾ ਤੇ ਇਸ ਕਰਕੇ ਆਏ ਆ ਕਿਉਂਕਿ ਬਹੁਤ ਸਾਰੇ ਪੰਜਾਬੀ ਕੈਨੇਡਾ ਜਾ ਕੇ ਵਸੇ ਨੇ ਜਾਂ ਵਸਣ ਦੀ ਇੱਛਾ ਰੱਖਦੇ ਨੇ ਨਕਈ ਸਾਹਿਬ ਹੋਰਾ ਨੇ ਇੱਕ ਕਿਤਾਬ ਲਿਖੀ ਹੈ ਆਪਣੇ ਤਜਰਬੇ ਚ ਹਜ਼ਾਰਾਂ ਬੱਚਿਆਂ ਨੂੰ ਮਿਲੇ ਨੇ ਸੈਂਕੜੇ ਬੱਚਿਆਂ ਨੂੰ ਇਹਨਾਂ ਨੇ ਇੰਟਰਵਿਊ ਵੀ ਕੀਤਾ ਹੈ ਤੇ ਉਸ ਤੋਂ ਬਾਅਦ ਇੱਕ ਕਿਤਾਬ ਲੈ ਕੇ ਸਾਹਮਣੇ ਆਏ ਨੇ ਇਸ ਕਿਤਾਬ ਦਾ ਜੋ ਟਾਈਟਲ ਹੈ ਇਹ ਬਹੁਤ ਹੀ ਇੰਟਰਸਟਿੰਗ ਹੈ ਇਹ ਹੈ ਦਾ ਬਰਾਊਨ ਗੋਰਾਜ਼ ਆਫ ਬ੍ਰੈਮਟਨ ਦਾ ਬਰਾਊਨ ਗੋਰਾਜ਼ ਆਫ ਬ੍ਰੈਮਟਨ ਇਹ ਜਿੰਨਾ ਆਪਣੇ ਆਪ ਚ ਇੰਟਰਸਟਿੰਗ ਹੈ ਓਨੀ ਹੀ ਇੰਟਰਸਟਿੰਗ ਇਸ ਦੇ ਵਿੱਚ ਗੱਲਾਂ ਨੇ ਤੇ ਓਨਾ ਹੀ ਓਨੀ ਹੀ ਇੰਟਰਸਟਿੰਗ ਇਹਦੇ ਫਾਈਂਡਿੰਗਸ ਨੇ ਉਸ ਤੋਂ ਅੱਗੇ ਲਿਖਦੇ ਨੇ ਸਟਰਗਲਸ ਇਨ ਅ ਲੈਂਡ ਆਫ ਪ੍ਰੋਮਿਸ ਯਾਨੀ ਆਸਾ ਦੀ ਧਰਤੀ ਤੇ ਕਿਸ ਤਰ੍ਹਾਂ ਦੇ ਸੰਘਰਸ਼ ਹੁੰਦੇ ਨੇ ਨਕਈ ਸਾਹਿਬ ਹੋਰਾਂ ਨੇ ਉਸ ਨੂੰ ਵੀ ਇਸ ਕਿਤਾਬ ਦੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਹੈ ਨਕਈ ਸਾਹਿਬ ਤੁਹਾਡਾ ਇਸ ਇੰਟਰਵਿਊ ਵਿੱਚ ਬਹੁਤ-ਬਹੁਤ ਸਵਾਗਤ ਹੈ ਬਹੁਤ-ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਇਹ ਕਿਤਾਬ ਦੇਖੀ ਮੇਰੇ ਮਨ ਚ ਕਾਫੀ ਦੇਰ ਤੱਕ ਕਯੂਰਿਓਸਟੀ ਰਹੀ ਕਿ ਦਾ ਬਰਾਊਨ ਗੋਰਾ ਜੋ ਬ੍ਰੈਮਟਨ ਇਸ ਕਿਤਾਬ ਦਾ ਇਹ ਨਾਮ ਰੱਖਣ ਦੀ ਕਿੱਥੋਂ ਸੋਜੀ ਤੁਹਾਨੂੰ ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇਹ ਤੁਸੀਂ ਸਵਾਲ ਬੜਾ ਰੈਲੇਵੈਂਟ ਸ਼ੁਰੂ ਕੀਤਾ ਕਿਉਂਕਿ ਇਸ ਤੇ ਕਾਫੀ ਵਿਚਾਰ ਕੀਤਾ ਮੈਂ ਮੈਂ ਕਿਤਾਬ ਦੇ ਨੋ ਤੇ ਇਹਦੀ ਇਨਸਪੀਰੇਸ਼ਨ ਤਾਂ ਆਈ ਸੀਗੀ ਇੱਕ ਵਿਲੀਅਮ ਡੈਲ ਰਿੰਪਲ ਦੀ ਬੁੱਕ ਸੀਗੀ ਦਾ ਵਾਈਟ ਮੋਗल्स ਕਿ ਜਦੋਂ ਗੋਰੇ ਇੱਥੇ ਆਏ ਸੀ ਉਹ ਮੁਗਲਾਂ ਵਾਂਗੂ ਬਣਨ ਦੀ ਕੋਸ਼ਿਸ਼ ਕਰਦੇ ਸੀ ਨਵਾਬਾਂ ਦੇ ਚੋਗੇ ਪਾਉਂਦੇ ਸੀਗੇ ਤੇ ਹੁੱਕਾ ਪੀ ਕੇ ਉਹ ਜੇ ਬਣਨਾ ਚਾਹੁੰਦੇ ਸੀ ਤੇ ਮੈਂ ਜਦੋਂ ਕੈਨੇਡਾ ਗਿਆ ਮੈਨੂੰ ਇਹਦਾ ਅਹਿਸਾਸ ਨਹੀਂ ਸੀਗਾ ਵੀ ਇੱਥੇ ਆਪਣੀ ਕਮਿਊਨਿਟੀਜ਼ ਕੋਈ ਡਿਵਾਈਡ ਹੈ ਤੇ ਉੱਥੇ ਮੈਂ ਜਦੋਂ ਜਾ ਕੇ ਦੇਖਿਆ ਕਿ ਜਿਹੜੇ ਪੁਰਾਣੇ बसे ਹੋਏ ਐ ਉਹ ਆਪਣੇ ਆਪ ਨੂੰ ਗੋਰੇ ਮੰਨਣ ਲੱਗ ਗਏ ਤੇ ਜਿਹੜਾ ਕੋਈ ਨਵਾਂ ਇਮੀਗ੍ਰੈਂਟ ਜਾਂਦਾ ਕੋਈ ਮਾਈਗ੍ਰੈਂਟ ਜਾਂਦਾ ਉਹ ਉਹਨੂੰ ਕਾਲਾ ਹਿੰਦੂस्तानी ਸਮਝਦੇ ਨਹੀਂ ਤੇ ਆਪਣੇ ਆਪ ਨੂੰ ਗੋਰੇ ਸਮਝਦੇ ਐ ਜਿਵੇਂ ਇਹਦਾ ਟਾਈਟਲ ਹੈ ਦਾ ਬਰਾਊਨ ਗੋਰਸ ਆਫ ਬ੍ਰੈਂਪਟਨ ਯਾਨੀ ਸਾਡੇ ਲੋਕ ਹੀ ਆਪਣੇ ਲੋਕਾਂ ਨਾਲ ਹੀ ਵਿਤਕਰਾ ਕਰ ਰਹੇ ਨੇ ਤੁਹਾਡਾ ਇਹ ਕਹਿਣ ਦਾ ਮਤਲਬ ਬਿਲਕੁਲ ਬਿਲਕੁਲ ਜੀ ਬਿਲਕੁਲ ਜਿਹੜੀ ਜਿਹੜੀ ਜਿਹੜੇ ਗੋਰੇ ਸਾਡੇ ਨਾਲ ਵਿਤਰਾ ਕਰਦੇ ਹੋਣ ਤਾਂ ਅਸੀਂ ਉਹਨੂੰ ਹੈਂਡਲ ਕਰ ਸਕਦੇ ਹਾਂ ਸੰਭਾਲ ਸਕਦੇ ਹਾਂ ਵੀ ਉਹ ਉਹ ਸਾਨੂੰ ਨਹੀਂ ਸਮਝਦੇ ਉਹ ਸਾਨੂੰ ਨਹੀਂ ਜਾਣਦੇ ਜਾਂ ਉਹ ਸਾਡੇ ਨਾਲ ਕੋਈ ਸympathy ਨਹੀਂ ਰੱਖਦੇ ਪਰ ਅਸੀਂ ਇੱਥੋਂ ਜਦੋਂ ਬੱਚੇ ਨੂੰ ਭੇਜਦੇ ਆ ਸਾਨੂੰ ਲੱਗਦਾ ਵੀ ਸਾਡੇ ਜਿਹੜੇ ਰਿਸ਼ਤੇਦਾਰ ਨੇ ਸਾਡੇ ਜਿਹੜੇ ਉਹ ਕਮਿਊਨਿਟੀ ਕੇ ਹੋਈ ਆ ਪੰਜਾਬੀ ਕਮਿਊਨਿਟੀ ਉੱਥੇ ਵਸੀ ਹੋਈ ਆ ਉਹ ਇਹਨਾਂ ਦਾ ਖਿਆਲ ਰੱਖੂਗੀ ਇਸ ਵਿਚਾਰ ਨਾਲ ਅਸੀਂ ਸੋਚ ਭੇਜਦੇ ਆ ਉੱਥੇ ਜਾ ਕੇ ਬੱਚੇ ਨੂੰ ਜਦੋਂ ਇਹ ਮਹਿਸੂਸ ਹੋਣ ਲੱਗਦਾ ਕਿ ਇਹ ਤਾਂ ਬਿਲਕੁਲ ਉਲਟ ਗੱਲ ਐ ਜਿਵੇਂ ਮੈਂ ਕਿਤਾਬ ਦੀ ਪਹਿਲੇ ਪੇਜ ਤੇ ਲਿਖਿਆ ਵੀ ਉਹ ਮੈਨੂੰ ਦੱਸਣ ਲੱਗੇ ਮੈਂ ਕਿਹਾ ਵੀ ਕਿਵੇਂ ਤੁਹਾਡੀ ਜ਼ਿੰਦਗੀ ਉਹ ਕਹਿਣ ਲੱਗੇ ਜੀ ਜ਼ਿੰਦਗੀ ਤਾਂ ਔਖੀ ਹੈਗੀ ਹੋਈ ਐ ਉਹ ਪਨੋ ਹੋਰ ਔਖੀ ਐ ਇਸ ਲਈ ਹੋ ਜਾਂਦੀ ਵੀ ਸਾਡੇ ਆਪਣੇ ਹੀ ਸਾਨੂੰ ਮਾੜਾ ਕਹਿੰਦੇ ਆ ਸੋ ਉਹ ਮੈਨੂੰ ਗੱਲ ਥੋੜੀ ਜੀ ਅਜੀਬ ਲੱਗੀ ਕਿਉਂਕਿ ਮੈਂ ਉਹ ਐਕਸਪੈਕਟ ਨਹੀਂ ਸੀ ਕਰਦਾ ਤੇ ਮੈਂ ਬੱਚਿਆਂ ਨੂੰ ਇੰਟਰਵਿਊ ਕਰਨ ਲੱਗ ਗਿਆ ਕੋਈ 10 ਸਾਲ ਮੰਨ ਲਓ 5 ਸਾਲ ਮੰਨ ਲਓ ਜੋ ਲੋਕ ਕੈਨੇਡਾ ਮੂਵ ਹੋਏ ਜੋ ਬੱਚਿਆਂ ਤੋਂ ਖਾਸ ਕਰ ਗੱਲ ਕਰੀਏ ਤਾਂ ਉਹਨਾਂ ਨਾਲ ਜ਼ਿਆਦਾ ਵਿਤਕਰਿਆ ਆ ਜਾਂ ਐਜ਼ ਅ ਕਮਿਊਨਿਟੀ ਜਿਹੜੀ ਫਰੈਸ਼ ਜਾ ਰਹੀ ਹੈ ਉਹਨਾਂ ਨਾਲ ਸਟੂਡੈਂਟ ਵਰਸਿਸ ਅਦਰਸਾ ਜਾਂ ਸਟੂਡੈਂਟ ਦੇ ਨਾਲ ਨਾਲ ਜਿਹੜੇ ਹੋਰ ਵੀ ਲੋਕ ਗਏ ਆ ਦੋਨੋਂ ਤਰਫ ਹੀ ਆ ਜੀ ਜਿਹੜੇ ਸਟੂਡੈਂਟਸ ਨੇ ਔਰ ਇਮੀਗ੍ਰੈਂਟਸ ਆ ਕਈ ਪੀਆਰ ਤੇ ਜਾਂਦੇ ਆ ਬੱਚੇ ਦੋਨਾਂ ਤੇ ਹੀ ਆ ਪਰ ਜਿਹੜੇ ਪੀਆਰ ਤੇ ਜਾਂਦੇ ਆ ਉਹਨਾਂ ਨੂੰ ਵੀ ਥੋੜੀ ਸਟਰਗਲ ਤਾਂ ਹੈਗੀ ਆ ਜੌਬ ਲੱਭਣ ਚ ਕਿਉਂਕਿ ਉਹਨਾਂ ਕੋਲ ਉਹ ਵੈਲ ਐਸਟੈਬਲਿਸ਼ ਨਹੀਂ ਹੈ ਜਿਹੜਾ ਪੁਰਾਣਾ ਗਿਆ ਹੋਇਆ ਉਹਦੇ ਕੋਲ ਕਾਰ ਬਾਰ ਕਾਰ ਸਾਰਾ ਕੁਝ ਹੈਗਾ ਤੇ ਉਹ ਉਹ ਆਪਣੇ ਆਪ ਨੂੰ ਵੈਲ ਸੈਟਲ ਸਮਝਦੇ ਆ ਔਰ ਕਿਤੇ ਇਹ ਵੀ ਗੱਲ ਹੈ ਕਿ ਉਹ ਇਹਨਾਂ ਤੋਂ ਜਿਹੜੇ ਨਵੇਂ ਇਮੀਗ੍ਰੈਂਟਸ ਆ ਉਹਨਾਂ ਨੂੰ ਉਹਨਾਂ ਤੋਂ ਡਰ ਹੈ ਕਿ ਸਾਡੇ ਰਿਸੋਰਸਸ ਖੋ ਰਹੇ ਹਨ ਪੁਰਾਣੀ 40 50 ਸਾਲ ਪਹਿਲਾਂ ਪੰਜਾਬੀ ਉੱਥੇ ਮੂਵ ਹੋ ਗਏ ਕੈਨੇਡਾ ਚਲੇ ਗਏ ਹਿੰਦੁਸਤਾਨ ਛੱਡ ਕੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਗੋਰਿਆਂ ਵਾਂਗ ਸੋਚਣ ਲਈ ਮਜਬੂਰ ਹੋਣਾ ਪੈਂਦਾ ਜਾਂ ਉਹ ਸੋਚ ਰਹੇ ਹੈ ਕਿ ਇਹ ਜਿਹੜੇ ਨਵੇਂ ਬੱਚੇ ਆ ਰਹੇ ਹੈ ਸ਼ਾਇਦ ਸਾਡੇ ਬੱਚਿਆਂ ਦੀ ਵੀ ਜੌਬ ਖੋਣਗੇ ਜਾਂ ਇੱਥੇ ਆ ਕੇ ਇਹ ਅਨਸਿਵਲਾਈਜ਼ਡ ਬਿਹੇਵ ਕਰ ਰਹੇ ਕੁਝ ਇਸ ਤਰ੍ਹਾਂ ਦਾ ਹਾਂਜੀ ਇਹ ਜ਼ਰੂਰ ਉਹ ਕਹਿੰਦੇ ਵੀ ਅਨਸਿਵਲਾਈਜ਼ਡ ਬਿਹੇਵੀਅਰ ਹੈਗਾ ਪਰ ਉਹਨਾਂ ਦਾ ਮੇਰੇ ਖਿਆਲ ਫੋਕਸ ਜਿਹੜਾ ਹੈ ਉਹ ਪੰਜਾਬੀ ਕਮਿਊਨਿਟੀ ਤੇ ਹੈ ਫਾਰ ਇਗਜ਼ਾਮਪਲ ਮੇਰੇ ਇੱਕ ਦੋਸਤ ਨੇ ਉਥੇ ਕਿਹਾ ਕਿ ਮੈਂ ਕਾਨਸਰਟ ਚ ਗਿਆ ਪੰਜਾਬੀ ਕਾਨਸਰਟ ਚ ਗਿਆ ਤੇ ਉਥੇ ਕਹਿੰਦੇ ਵੀ ਬਾਥਰੂਮ ਸਾਫ ਨਹੀਂ ਸੀ ਬੱਚੇ ਨੇ ਬਾਥਰੂਮ ਗੰਦੇ ਕਰਦੇ ਹੋਏ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਗੋਰਿਆਂ ਦੇ ਕਾਨਸਰਟ ਚ ਗਏ ਹੋ ਮੈਂ ਗੋਰਿਆਂ ਦੇ ਕਾਨਸਰਟ ਚ ਗਏ ਹਾਂ ਉਥੇ ਬੀਅਰ ਪਿੰਦੇ ਆ ਉਥੇ ਹਰ ਤਰ੍ਹਾਂ ਦੀ ਸ਼ਰਾਰਤ ਚੱਲ ਰਹੀ ਹੈ ਜਿੱਥੇ 5000 ਬੰਦਾ ਹੋ ਗਿਆ ਔਰ ਟਾਇਲਟ ਨੇ ਵੀ ਉਹ ਸਾਫ ਰਹਿ ਨਹੀਂ ਸਕਦੇ ਜੀ ਸੋ ਇਹ ਤੁਸੀਂ ਬਲੇਮ ਕਰ ਰਹੇ ਹੋ ਟੀਨੇਜਰਸ ਨੂੰ ਕਿ ਸਿਰਫ ਪੰਜਾਬੀਆਂ ਨੂੰ ਪਰ ਕਿਉਂਕਿ ਉਹਨਾਂ ਨੇ ਕਿਹਾ ਕੇਵਲ ਪੰਜਾਬੀਆਂ ਨੂੰ ਤੇ ਜਿਹੜੇ ਵੀਡੀਓ ਵੀ ਬਣ ਕੇ ਅਸੀਂ ਇੱਥੇ ਆਪਸ ਵਿੱਚ ਸ਼ੇਅਰ ਕਰਦੇ ਹਾਂ ਪੰਜਾਬੀਆਂ ਦੇ ਸ਼ੇਅਰ ਕਰਦੇ ਹਾਂ ਬਿਕੋਜ਼ ਅਸੀਂ ਪੰਜਾਬੀ ਕਮਿਊਨਿਟੀ ਤੋਂ ਹਾਂ ਜੀ ਪਰ ਐਕਚੁਅਲੀ ਉਹ ਜਨਰੇਸ਼ਨਲ ਗੈਪ ਹੈ ਪਰ ਇਹ ਬੱਚੇ ਕਹਿੰਦੇ ਅਸੀਂ ਪੜੇ ਲਿਖੇ ਹਾਂ ਅਸੀਂ ਨੌਕਰੀਆਂ ਵੀ ਕਰਾਂਗੇ ਘੁੰਮਾਂਗੇ ਵੀ ਅਸੀਂ ਆਪਣਾ ਲਾਈਫ ਬੈਲੈਂਸ ਬਣਾ ਸਕਾਂਗੇ ਬੇਸਮੈਂਟਾਂ ਦੀ ਗੱਲ ਚੱਲਦੀ ਹੈ ਹਾਂਜੀ ਬਾਰ-ਬਾਰ ਹਾਊਸਿੰਗ ਇਨ ਦਾ ਕ੍ਰਾਈਸਿਸ ਹੈ ਕੈਨੇਡਾ ਦੇ ਵਿੱਚ ਤੁਸੀਂ ਬਹੁਤ ਸਾਰੇ ਸ਼ਹਿਰਾਂ 'ਚ ਗਏ ਬਹੁਤ ਸਾਰੇ ਬੱਚਿਆਂ ਨੂੰ ਮਿਲੇ ਔਰ ਉਹ ਬੇਸਮੈਂਟਾਂ ਦੇ ਓਨਰਸ ਨੂੰ ਵੀ ਮਿਲੇ ਜਿੱਚ ਜਿਆਦਾ ਜਿਆਦਾ ਪੰਜਾਬੀ ਰਹੇ ਹੋਣਗੇ ਉਹਨਾਂ ਬੇਸਮੈਂਟਾਂ ਦੇ ਵਿੱਚ ਕੀ ਨੋਰਮਸ ਨੂੰ ਫਾਲੋ ਕੀਤਾ ਜਾਂਦਾ ਹੈ ਜਾਂ ਉਹਨਾਂ ਬੇਸਮੈਂਟਾਂ ਦੇ ਵਿੱਚ ਬੱਚੇ ਜ਼ਿਆਦਾ ਰੱਖ ਕੇ ਜੋ ਸਾਨੂੰ ਸੁਣਨ ਚਾਹੁੰਦੇ ਇਹ ਚ ਤੁਸੀਂ ਨੇੜਿਓਂ ਦੇਖ ਕੇ ਆਏ ਹੋ ਇਹ ਚ ਕਿੰਨੀ ਸੱਚਾਈ ਹੈ ਇਹ ਚ ਦੇਖੋ ਜੀ ਬੇਸਮੈਂਟ ਪ੍ਰੀ ਕੋਵਿਡ ਜਿਹੜੀ ਬਰੇਸਮੈਂਟ ਹੈ ਉਹ तकरीबन 900 ਡਾਲਰ ਦੀ ਕਿਰਾਏ ਤੇ ਚੜਾ ਦਿੰਦੇ ਸੀਗੇ ਅੱਜ ਕੱਲ ਉਹ ਕਿਉਂਕਿ ਹਾਊਸਿੰਗ ਦਾ ਕਰਾਈਸਿਸ ਹੈਗਾ ਉਸ ਕੋਈ ਸ਼ੱਕ ਨਹੀਂ ਹੈ ਮੈਨੂੰ ਇੱਕ ਇੱਕ ਬਜ਼ੁਰਗ ਲੇਡੀ ਨੇ ਕਿਹਾ ਕਿ ਬੇਸਮੈਂਟਾਂ ਭਰੀਆਂ ਇਹਨਾਂ ਨੇ ਗੰਦ ਪਾਇਆ ਬੇਸਮੈਂਟਾਂ ਚ ਮੈਂ ਕਿਹਾ ਇਹ ਬੇਸਮੈਂਟਾਂ ਦਾ ਤੁਹਾਡੀਆਂ ਨੇ ਤੁਸੀਂ ਪੰਜਾਬੀ ਸੀ ਮਾਲਕ ਹਾਂਜੀ ਪੰਜਾਬੀ ਮਾਲਕ ਸੀਗੇ ਮੈਂ ਕਿਹਾ ਬੇਸਮੈਂਟਾਂ ਤੁਹਾਡੀਆਂ ਨੇ ਤੁਸੀਂ 10 ਬੱਚੇ ਵੜੇ ਕਿਉਂ ਮੈਂ ਇਹ 2 ਬੱਚੇ ਵੜਦੇ ਤੁਸੀਂ ਤੁਹਾਨੂੰ 450 ਡਾਲਰ ਪਰਸਨ ਨੂੰ ਦਿੰਦਾ ਤੇ 900 ਡਾਲਰ ਬਣਨੇ ਸੀ ਹੁਣ ਤੁਸੀਂ 5-500 ਡਾਲਰ ਲਈ ਜਾਂਦੇ 10 ਬੰਦਿਆਂ ਤੋਂ ਤੇ ਤੁਸੀਂ ਪੈਸੇ ਜਿਆਦਾ 4000 ਜਾਂ 3000 ਡਾਲਰ ਤੱਕ ਬੇਸਮੈਂਟਾਂ ਚ ਚੜਾ ਰਹੇ ਹੋ ਫਿਰ ਉਹਨਾਂ ਚ ਇੱਕ ਫਾਇਰ ਐਗਜ਼ਿਟ ਚਾਹੀਦੀ ਹੈ ਬੇਸਮੈਂਟ ਚ ਜੋ ਮੋਸਟਲੀ ਮੈਂ ਉਥੇ ਦੇਖਿਆ ਹੈ ਨਹੀਂ ਬੇਸਮੈਂਟਾਂ ਚ ਕਿਚਨ ਹੈ ਜਿਹੜੇ ਅਕਸਰ ਪਾਸ ਨਹੀਂ ਕਰਾਏ ਹੋਏ ਉਹਨਾਂ ਨੇ ਉਥੇ ਬੇਸਮੈਂਟਾਂ ਚ ਲਾਊਡ ਹੈ ਕਿਚਨ ਪਰ ਉਹ ਪਾਸ ਹੋਣੇ ਚਾਹੀਦੇ ਆ ਉਹ ਕਿਸੇ ਨੇ ਪਾਸ ਕਰਾਏ ਆ ਕਿਸੇ ਨੇ ਨਹੀਂ ਕਰਾਏ 30 40 ਸਾਲ 50 ਸਾਲ ਪਹਿਲਾਂ ਜੋ ਜਾ ਕੇ ਸੈਟਲ ਹੋ ਗਏ ਔਰ ਜੋ ਹੁਣ ਜਾ ਰਹੇ ਉਹਨਾਂ ਦੇ ਵਿੱਚ ਇੱਕ ਤਾਂ ਉਦੂਰੀਆਂ ਨੇ ਸੋਚ ਦੇ ਲਿਹਾਜ਼ ਤੋਂ ਵੀ ਔਰ ਇਕਨੋਮਿਕ ਐਂਗਲ ਤੋਂ ਵੀ ਦੂਰੀਆਂ ਨੇ ਦੂਜਾ ਇਹ ਹੈ ਕਿ ਤੁਸੀਂ ਨਫਰਤ ਮੈਂ ਸ਼ਬਦ ਵਰਤੂੰਗਾ ਨਫਰਤ ਵੀ ਕਿਸਨ ਕਿਸੇ ਵੇਚ ਕਰ ਰਹੇ ਹੋ ਨਵੇਂ ਜਾਂਦਿਆਂ ਨੂੰ ਪਰ ਤੁਸੀਂ ਫਾਇਦਾ ਵੀ ਉਹਨਾਂ ਤੋਂ ਹੀ ਲੈ ਰਹੇ ਹੋ ਚਾਹੇ ਬੇਸਮੈਂਟ ਦੀ ਗੱਲ ਆਂਦੀ ਹੈ ਚਾਹੇ ਜੋਬਸ ਦੇਣ ਦੀ ਗੱਲ ਆਂਦੀ ਹੈ ਜਦੋਂ ਤੁਸੀਂ ਆਪਣੇ ਆਊਟਲੈਟਸ ਤੇ ਉਹਨਾਂ ਨੂੰ ਜੋਬਸ ਦਿੰਨੇ ਹੋ ਤਾਂ ਉਸ ਦੇ ਵਿੱਚ ਪੇ ਕਰਨ ਦਾ ਕਿਸ ਤਰ੍ਹਾਂ ਸਿਸਟਮ ਹੁੰਦਾ ਪੰਜਾਬੀਆਂ ਵੱਲੋਂ ਪੰਜਾਬੀਆਂ ਨੂੰ ਦੇਖੋ ਜੀ ਪੇ ਤਾਂ ਉੱਥੇ ਲਾਅ ਬੜੇ ਸਟ੍ਰਿਕਟ ਹਨ ਕਿ ਮਿਨਿਮਮ ਵੇਜਸ ਤਾਂ ਦੇਣੀ ਪੈਂਦੀ ਹੈ ਉਹਨਾਂ ਨੂੰ 15 ਅੱਜਕਲ 15.5 ਡਾਲਰ ਹੈ ਉਹ ਤਾਂ ਦੇਣਾ ਹੀ ਪੈਂਦਾ ਹੈ ਪਰ ਵਿਤਕਰਾ ਭੇਰ ਵੀ ਹੈ ਜਿਵੇਂ ਕਿ ਮੈਂ ਇਸ ਬੁੱਕ ਚਿਕ ਆਪਣੇ ਟਰੱਕ ਦੇ ਸਫ਼ਰ ਦਾ ਲਿਖਿਆ ਕਿ ਮੈਂ ਪੂਰਾ ਕੈਨੇਡਾ ਕ੍ਰਾਸ ਕੀਤਾ ਟਰੱਕ ਤੇ ਉਹ ਮੁੰਡਾ ਸੀਗਾ ਰੋहतक ਦਾ ਜੀ ਬੜਾ ਸਿਆਣਾ ਮੁੰਡਾ 22 ਸਾਲ ਦਾ ਮੁੰਡਾ ਬੜਾ ਯੰਗ ਮੁੰਡਾ ਉਹਨੇ ਉੱਥੇ ਜਾ ਕੇ ਪੰਜਾਬੀ ਸਿੱਖੀ ਪੰਜਾਬੀ ਸਿੱਖੀ ਇਸ ਲਈ ਕਿਉਂਕਿ ਉਹ ਪੰਜਾਬੀ ਪਰਿਵਾਰ ਨਾਲ ਕੰਮ ਕਰਦਾ ਸੀ ਹੁਣ ਜਿਹੜੀ ਟਰਕਿੰਗ ਕੰਪਨੀਜ਼ ਕੰਮ ਕਰਦਾ ਉਹਦੇ ਮਾਲਕ ਪੰਜਾਬੀ ਨੇ ਤੇ ਉਹ ਜਦੋਂ ਕਾਲ ਸੈਂਟਰ ਤੇ ਫੋਨ ਕਰਦਾ ਤਾਂ ਪੰਜਾਬੀ ਚ ਅੱਗੇ ਗੱਲ ਕਰਨੀ ਪੈਂਦੀ ਹੈ ਉਨੇ ਇਨੀ ਮਿਹਨਤ ਕੀਤੀ ਵੀ ਇੰਗਲਿਸ਼ ਤਾਂ ਉਹਨੇ ਸਿੱਖੀ ਹੋਈ ਐ ਇੰਪਰੂਵ ਕੀਤੀ ਆਪਣੀ ਨਾਲ ਪੰਜਾਬੀ ਵੀ ਸਿੱਖੀ ਉਹ ਮੁੰਡੇ ਦਾ ਇਹ ਦੱਸਣਾ ਸੀ ਜਿਹੜੀ ਪਹਿਲੇ ਪਰਿਵਾਰ ਚ ਉਹਨੇ ਕੰਮ ਕੀਤਾ ਪੰਜਾਬੀ ਪਰਿਵਾਰ ਨੇ ਉਹਨੂੰ ਨੌਕਰੀ ਦਿੱਤੀ ਘਰ ਚ ਕੰਮ ਕਰਾਉਂਦੇ ਸੀ ਤੇ ਉਹਨੂੰ ਪੈਸੇ ਵੀ ਚੰਗੇ ਦਿੰਦੇ ਸੀਗੇ ਪਰ ਉਹ 40 50 ਸਾਲ ਦੇ ਗਏ ਹੋਏ ਐ ਉਹ ਕਹਿੰਦੇ ਰੋਟੀ ਪਾ ਕੇ ਬਾਹਰ ਬਿਠਾ ਦਿੰਦੇ ਸੀਗੇ ਵੀ ਉੱਥੇ ਖਾਓ ਜਾ ਕੇ ਪਰ ਉਹਨਾਂ ਦੇ ਵਿਚਾਰ ਇਹੋ ਜਿਹੇ ਕਿ ਉਹ ਪੁਰਾਣੇ ਨੇ ਉਹ ਸੋਚਦੇ ਆ ਵੀ ਅਸੀਂ ਇੰਡੀਆ ਚ ਉਹੋ ਜਿਹੇ ਹੀ ਆ ਜਿਵੇਂ 1970 ਸੀਗੇ ਵੀ ਅਸੀਂ ਉਹਨਾਂ ਤੋਂ ਕੋਈ ਪੈਸੇ ਹੀ ਭਾਲਦੇ ਆਂ ਵੀ ਉਹ ਸਾਡੇ ਮਾਲਕ ਨੇ ਤੇ ਦੇਸ਼ ਬਦਲ ਗਿਆ ਸ਼ਹਿਰ ਬਦਲ ਗਿਆ ਸੋਚ ਨਹੀਂ ਬਦਲੀ ਅਭੀ ਸੋਚ ਨਹੀਂ ਬਦਲੀ ਜੀ ਔਰ ਇਹ ਮੈਂ ਅਕ੍ਰੋਸ ਦਾ ਬੋਰਡ ਨਹੀਂ ਕਹਿਣਾ ਚਾਹੁੰਦਾ ਮੈਂ ਸਪੈਸੀਫਾਈ ਕਰਨਾ ਚਾਹੁੰਦਾ ਮੈਂ ਇੱਕ ਚੈਪਟਰ ਇਸ ਤੇ ਲਿਖਿਆ ਜਿਹੜੇ ਬਹੁਤ ਸਾਰੇ ਲੋਕ ਉਸ ਜਨਰੇਸ਼ਨ ਦੇ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਬਹੁਤ ਹੈਲਪ ਕਰ ਰਹੇ ਤੁਸੀਂ ਜੋ ਪੁਰਾਣੇ ਪੰਜਾਬੀ ਆਪਣੇ ਗਏ ਹੋਇਆ 40 50 ਸਾਲ ਪਹਿਲਾਂ ਉਹਨਾਂ ਕੋਲ ਵੀ ਗਏ ਉਹਨਾਂ ਨਾਲ ਵੀ ਗੱਲ ਕੀਤੀ ਉਹਨਾਂ ਨਾਲ ਬਹੁਤ ਗੱਲ ਕੀਤੀ ਮੈਂ ਬ੍ਰੈਂਟਨ ਤੇ ਮਿਸਿਸ ਆਗਾ ਦੋ ਸਬੁਰਬਸ ਨੇ ਉੱਥੇ ਉਹਨਾਂ ਦੇ ਪਾਰਕਸ 'ਚ ਚਲੇ ਜਾਂਦਾ ਸੀਗਾ ਉੱਥੇ ਬਜ਼ੁਰਗ ਬੈਠੇ ਰਹਿੰਦੇ ਨੇ ਜਦੋਂ ਧੁੱਪ ਨਿਕਲਦੀ ਐ ਗ੍ਰੈਂਡਚਿਲਡਰ ਨੂੰ ਬੇਬੀ ਸਿਟਿੰਗ ਕਰ ਰਹੇ ਹੁੰਦੇ ਆ ਉੱਥੇ ਮਿਲ ਜਾਂਦੇ ਆ ਔਰ ਬਹੁਤ ਵਿਲਿੰਗਲੀ ਉਹ ਹੱਸ ਕੇ ਗੱਲ ਕਰਦੇ ਆ ਕੁਝ ਬੰਦੇ ਇੰਨੇ ਜ਼ਿਆਦਾ ਟਾਕਸਿਕ ਲੱਗੇ ਕਿ ਵੀ ਇਹ ਵੜਨੀ ਵੜਨੀ ਨਹੀਂ ਦੇਣੀ ਚਾਹੀਦੀ ਪੰਜਾਬੀ ਇੱਕ ਲੇਡੀ ਨੇ ਤਾਂ ਇੱਥੇ ਤੱਕ ਕਿਹਾ ਵੀ ਸਪਾਊਸ ਵੀਜ਼ਾ ਅਲਾਉ ਨਹੀਂ ਹੋਣਾ ਚਾਹੀਦਾ ਉਹ ਕਿਉਂ ਮੈਂ ਉਹ ਸਮਝ ਨਹੀਂ ਸਕਿਆ ਉਹਨਾਂ ਦਾ ਕਹਿੰਦੇ ਵੀ ਇਹ ਮਿਸਯੂਜ਼ ਹੋ ਜਾਂਦਾ ਮੈਂ ਕਿਹਾ ਜੀ ਮਿਸਯੂਜ਼ ਤਾਂ ਹਰ ਰੂਲ ਦਾ ਕਿਤੇ ਨਾ ਕਿਤੇ ਹੋਏਗਾ ਪਰ ਜੇ ਬੰਦ ਕਰ ਦੋਗੇ ਜਿਹੜਾ ਜਿਹੜੀ ਕੁੜੀ ਇੱਥੇ ਆ ਗਈ ਉਹਦਾ ਹਸਬੰਡ ਉੱਥੇ ਹੈਗਾ ਉਹ ਕਿਵੇਂ ਲੈ ਕੇ ਆ ਇਹ ਕੋਈ ਮੁੰਡਾ ਆ ਗਿਆ ਉਹਦੀ ਵਾਈਫ ਉੱਥੇ ਰਹਿ ਗਈ ਉਹਨੇ ਸਟਰਗਲ ਕਰਕੇ ਆਪਣਾ ਪੀਆਰ ਇੱਥੇ ਲੈ ਲਿਆ ਹੁਣ ਆਪਣੀ ਵਾਈਫ ਨੂੰ ਨਾ ਲਿਆ ਸਕੀ ਜੇ ਸਪਾਊਸ ਵੀਜ਼ਾ ਹੀ ਨਹੀਂ ਆ ਫਿਰ ਕਿਵੇਂ ਲੈ ਕੇ ਆਊਗਾ ਉਹਨਾਂ ਦੇ ਤਾਂ ਆਪਣੇ ਤਰਕ ਹੋਣਗੇ ਨਾ ਕਿ ਸਾਨੂੰ ਕਿਉਂ ਇਹਨਾਂ ਨਵੇਂ ਬੱਚਿਆਂ ਤੋਂ ਜਾਂ ਨਵੇਂ ਆਉਣੇ ਲੋਕਾਂ ਤੋਂ ਪਰੇਸ਼ਾਨੀ ਹੈਗੀ ਹੈ ਹਾਂਜੀ ਹਾਂਜੀ ਉਹਨਾਂ ਦੇ ਬਿਲਕੁਲ ਤਰਕ ਸਿਗੇ ਔਰ ਮੈਂ ਉਹਨਾਂ ਨਾਲ ਡਿਸਕਸ ਵੀ ਕੀਤਾ ਕਹਿੰਦੇ ਜੀ ਇਹ ਇਹ ਕ腐ਸ਼ਨ ਲੈ ਕੇ ਆਉਂਦੇ ਇੱਥੇ ਮੈਂ ਕਿਹਾ ਜੀ ਕ腐ਸ਼ਨ ਦੱਸੋ ਕਿਵੇਂ ਲੈ ਕੇ ਆਉਂਦੇ ਆ ਉਹ ਕਹਿਣ ਲੱਗੇ ਇਹ ਬ੍ਰਾਈਬ ਕਰਕੇ ਜੌਬਸ ਲੈਂਦੇ ਆ ਮੈਂ ਕਿਹਾ ਕਿਹਨੂੰ ਬ੍ਰਾਈਬ ਕਰਦੇ ਕਹਿੰਦੇ ਸੁਪਰਵਾਈਜ਼ਰ ਨੂੰ ਮੈਂ ਕਹਾਂ ਸੁਪਰਵਾਈਜ਼ਰ ਤਾਂ ਬੱਚਾ ਨਹੀਂ ਹੈ। ਹੂੰ ਨਵਾਂ ਇਮੀਗ੍ਰੈਂਟ ਤਾਂ ਨਹੀਂ ਹੈ ਸੁਪਰਵਾਈਜ਼ਰ ਤਾਂ ਕੋਈ ਜਿਹੜਾ 10 10-12 ਸਾਲ ਦਾ ਇੱਥੇ ਹੈਗਾ ਉਹੀ ਸੁਪਰਵਾਈਜ਼ਰ ਬਣ ਸਕਦਾ। ਉਹ ਤਾਂ ਤੁਸੀਂ ਹੋ। ਹੂੰ ਤੇ ਫਿਰ ਤੁਸੀਂ ਐਕਸੈਪਟ ਕਰ ਰਹੇ ਹੋ ਤਾਂ ਹੀ ਲੈ ਰਹੇ। ਹੂੰ ਚਾਹੇ ਤੁਸੀਂ ਹੋ ਜਾਂ ਕੋਈ ਚਾਹੇ ਉਹ ਕਹਿੰਦੇ ਤੂੰ ਬਿਗਾੜ ਰਹੇ ਹੈ ਇਹ ਬੱਚੇ। ਮੈਂ ਕਹਾਂ ਵੀ ਉਹ ਬੱਚੇ ਜਿਹੜੇ ਲੈਣ ਵਾਲੇ ਨੂੰ ਤੁਸੀਂ ਕਹਿ ਰਹੇ ਹੋ ਸਾਫ਼ ਹੈ। ਉਹ ਜਿਹਨੂੰ ਦੇਣੀ ਪੈ ਰਹੀ ਹੈ ਰਾਈਟ ਟੂ ਗੇਟ ਅ ਜੌਬ ਉਹਨੂੰ ਤੁਸੀਂ ਕਹਿੰਦੇ ਹੋ ਕ੍ਰਪਟ ਹੈ। ਸੋ ਇਹੋ ਜਿਹੇ ਤਰਕ ਉਹਨਾਂ ਦੇ ਸੀਗੇ ਪਰ ਉਹ ਤਰਕ ਮੈਨੂੰ ਜ਼ਿਆਦਾ ਸਟਰੋਂਗ ਲੱਗੇ ਨਹੀਂ। ਤੁਸੀਂ ਇੱਥੋਂ ਬੱਚਾ ਤਾਂ ਭੇਜ ਦਿੰਦੇ ਹੋ ਕਿ ਫਲਾں ਉੱਥੇ ਭੂਆ ਰਹਿੰਦੀ ਐ ਉੱਥੇ ਮਾਸੀ ਰਹਿੰਦੀ ਐ ਉੱਥੇ ਤਾਏ ਦਾ ਮੁੰਡਾ ਰਹਿੰਦਾ ਉਹਨਾਂ ਕੋਲ ਜਾ ਕੇ ਰਹਿ ਲਈ ਸੌਖੇ ਰਹੋਗੇ ਇਹ ਸੌਖੇ ਰਹਿੰਦੇ ਵੀ ਐ ਲੋਕ ਜਾਂ ਨਹੀਂ ਰਹਿੰਦੇ ਬੱਚਿਆਂ ਨਾਲ ਗੱਲ ਕਰਕੇ ਕੀ ਸਮਝ ਆਇਆ ਪਲੀਜ਼ ਆਪਣੇ ਬੱਚਿਆਂ ਨੂੰ ਜ਼ਿਆਦਾ ਟਰਸਟ ਕਰੋ ਉਹਨਾਂ ਤੇ ਇਤਬਾਰ ਕਰੋ ਉਹਦਾ ਕਾਰਨ ਇਹ ਹੈ ਜੀ ਮੈਂ ਤੁਹਾਨੂੰ ਇੱਕ ਦੁਆਰਣ ਦੇ ਤੌਰ ਤੇ ਦੱਸਦਾ ਮੈਂ ਇੱਕ ਮੇਰੇ ਉੱਥੇ ਬੱਚੀ ਸੀਗੀ ਉਹਦੇ ਬਾਰੇ ਮੈਂ ਕਿਤਾਬ 'ਚ ਲਿਖਿਆ ਜਿਹੜੀ ਆਪਣੇ ਖਰਚੇ ਤੇ ਰੈਨੋਟਿਕਲ ਇੰਜੀਨੀਅਰਿੰਗ ਕਰ ਰਹੀ ਐ ਉਹਦੀ ਕਲਾਸ 'ਚ ਹੋਰ ਕੁੜੀ ਸੀਗੀ ਜਿਹੜੀ ਬ੍ਰੈਂਪਟਨ ਰਹਿੰਦੀ ਹੈ ਇਹ ਰਹਿੰਦੇ ਟੋਰਾਂਟੋ ਯੂਨੀਵਰਸਿਟੀ ਟੋਰਾਂਟੋ ਡਾਊਨਟਾਊਨ ਚ ਉਹਨੇ ਕਮਰਾ ਲਿਆ ਉਹਨੇ ਉਸ ਕੁੜੀ ਨੂੰ ਕਿਹਾ ਵੀ ਤੂੰ ਮੇਰੇ ਕਮਰੇ ਜੀ ਸ਼ਿਫਟ ਕਰ ਜਾ ਕਿਰਾਇਆ ਅਦਾ ਅਦਾ ਕਰ ਲਾਂਗੇ ਸੌਖੇ ਰਵਾਂਗੇ ਨਾਲੇ ਤੇਰਾ ਟਰੈਵਲਿੰਗ ਬਚ ਜੂਗੀ ਬ੍ਰੈਂਪਟਨ ਤੋਂ ਘੰਟਾ ਸਵਾ ਘੰਟਾ ਲੱਗ ਜਾਂਦਾ ਆਂਦੇ ਹੋਏ ਤੇ ਉਹ ਕਹਿੰਦੀ ਮੇਰੇ ਘਰ ਦੇ ਨੇ ਨਹੀਂ ਆਣ ਦੇਣਾ ਘਰ ਦੇ ਕਿਥੇ ਨੇ ਉਹ ਪੰਜਾਬ ਚ ਬੈਠਿਆ ਕਹਿੰਦੇ ਕਿਉਂ ਕਹਿੰਦੇ ਉਹ ਭੂਆ ਕੋਲ ਬੈਠੀਆਂ ਉਹ ਕਹਿੰਦੇ ਭੂਆ ਕੋਲ ਰਹਿ ਉਹ ਕਹਿੰਦੇ ਉਹਨਾਂ ਨੂੰ ਸਮਝਾ ਖੈਰ ਜੀ ਗੱਲ ਗਲ ਹੋਈ ਉਹ ਕਹਿੰਦੇ ਚੱਲ ਪਹਿਲਾਂ ਤਾਂ ਪੇਰੈਂਟ ਨੇ ਕਿਹਾ ਵੀ ਪੂਆ ਕੋਲੀ ਰਹੀ ਚੱਲ ਕਿਉਂ ਨਹੀਂ ਕਰਦੇ ਐ ਨਹੀਂ ਕਰਦੇ ਹੁਣ ਉਹ ਉਹਨੇ ਕਿਹਾ ਚੱਲ ਪੂਆ ਜੀ ਦੇਖ ਜੇਗੀ ਤਾਂ ਪੂਆ ਮਨਜ਼ੂਰ ਕਰ ਦੇਗੀ ਤਾਂ ਚੱਲ ਜੋ ਉਹ ਕਹਿੰਦੇ ਪੂਆ ਉਹਦੀ ਆਈ ਕਮਰਾ ਦੇਖਦੀ ਕਮਰੇ ਤੋ ਪਹੁੰਚਣ ਤੋਂ ਪਹਿਲਾਂ ਇਹਨੂੰ ਨੁਕਸ ਕੱਢਣ ਲੱਗ ਗਈ ਵੀ ਇਹ ਚ ਤਾਂ ਠੀਕ ਨਹੀਂ ਆ ਠੀਕ ਨਹੀਂ ਕਮਰੇ ਸਾਰੇ ਨੁਕਸ ਕੱਢਦੇ ਤੇ ਮੈਂ ਰਿਅਲਾਈਜ਼ ਕਰ ਲਿਆ ਵੀ ਆ ਆਣ ਨਹੀਂ ਦੇਣਾ ਚਾਹੁੰਦੇ ਮੈਂ ਕਿਹਾ ਉਹਨਾਂ ਦਾ ਕੀ ਇੰਟਰਸਟ ਹੈ ਉਹ ਕਹਿੰਦੇ ਜੀ ਉਹ ਆਪਣੇ 600 ਡਾਲਰ ਉਸ ਤੋਂ ਕਰਾਇਆ ਲੈਂਦੇ ਆ ਤੇ ਉਹਦੇ ਪੇਰੈਂਟ ਤੇ ਇਹਾਸਾਨ ਕਰਦੇ ਆ ਕਿ ਦੇਖੋ ਵੀ ਏਸੀ ਇਹ ਕਮਰਾ 900 ਡਾਲਰ ਦੇ ਦੇ ਸਕਦੇ ਆ ਹਾਂ 900 ਰੁਪਏ ਹੋਈ ਔਰ ਘੱਟ ਚ ਵੀ ਰੱਖੀ ਹੋਈ ਘੱਟ ਚ ਰੱਖੀ ਹੋਈ ਵੀ ਇਹ ਕਮਰਾ 900 ਡਾਲਰ ਤੇ ਚੜਦਾ ਸੀਗਾ ਅਸੀਂ ਤਾਂ 600 ਲੈਨੇ ਮੈਂ ਕਿਹਾ ਚੜਦਾ ਸੀ ਇਹ ਕਹਿੰਦੇ ਨਹੀਂ ਉਹਨੂੰ ਬੇਸਮੈਂਟ ਤਾਂ ਉਹਨਾਂ ਨੇ ਚੜਾਈ ਹੋਈ ਹੋਈ ਹੈ ਉਹ ਤਾਂ ਆਪਣੇ ਘਰ ਉੱਪਰਲਾ ਕਮਰਾ ਜਿਹੜਾ ਵੈਸੇ ਕੋਈ ਕਿਰਾਏ ਤੇ ਨਹੀਂ ਲੈਂਦਾ ਉਹ ਦਿੱਤਾ ਹੋਇਆ ਉਹਨਾਂ ਨੇ ਤੇ ਉਹ ਕਹਿੰਦੇ ਉਹ ਵੀ ਉਹਦੇ ਨਾਲ ਬੇਟੀ ਨਾਲ ਸ਼ੇਅਰ ਕਰਦੀ ਹੈ ਇਹ 600 ਡਾਲਰ ਵੀ ਦਿੰਦੀ ਹੈ ਪਰ 600 ਡਾਲਰ ਤੋਂ ਜ਼ਿਆਦਾ ਇੰਪੋਰਟੈਂਟ ਉਹਨੂੰ ਕੀ ਹੈ ਵੀ ਉਹ ਜਦੋਂ ਰੋਟੀ ਬਣਨੀ ਹੋ ਉਹਨੂੰ ਕਹਿ ਦਿੰ ਆ ਫਲਾਣਾ ਕੰਮ ਕਰਦੇ ਉਹਨੂੰ ਯੂਜ਼ ਵੀ ਕਰ ਰਹੀ ਹੈ ਜਾਂ ਕਦੇ ਬੱਚੇ ਛੋਟੇ ਐ ਬੱਚੇ ਘਰ 'ਚ ਛੱਡ ਕੇ ਜਾਣੇ ਤਾਂ ਉਹਦੇ ਸਿਰ ਤੇ ਛੱਡ ਕੇ ਆਪ ਕੰਮ ਕਰੇ। ਪੂਆ ਨੂੰ ਉਹਦੀ ਐਡਵਾਂਟੇਜ ਐ ਡਿਸਐਡਵਾਂਟੇਜ ਕੋਈ ਨਹੀਂ ਗੀ ਤੇ ਉਹ ਤਾਂ ਨਹੀਂ ਚੱਲ ਜਾਂਦੀ ਵੀ ਲੱਭੇ ਜਾਏ ਪਰ ਕਿਉਂਕਿ ਪੇਰੈਂਟਸ ਨਹੀਂ ਟਰਸਟ ਕਰ ਰਹੇ। ਇੰਡੀਆ 'ਚ ਬੈਠਾ ਪੇਰੈਂਟਸ ਹਾਂਜੀ ਉਹ ਟਰਸਟ ਨਹੀਂ ਕਰ ਰਹਾ ਬੱਚੇ ਨੂੰ ਕਿ ਬੱਚਾ ਵਿਗੜ ਜਾਊਗਾ ਬੱਚਾ ਵਿਗੜ ਜਾਊਗਾ ਬੱਚਾ ਤਾਂ ਤੁਹਾਡਾ ਚੰਦੀਗੜ੍ਹ ਵੀ ਵਿਗੜ ਜਾਏਗਾ ਜੇ ਵਿਗੜਨ ਵਾਲਾ ਹੋਇਆ ਤਾਂ ਮੇਰੀ ਬੇਟੀ ਦਿੱਲੀ ਪੜ੍ਹਨ ਗਈ ਸੀਗੀ ਬਹੁਤ ਸਾਲ ਪਹਿਲਾਂ ਤੇ ਮੈਨੂੰ ਆਗੇ ਸੀਗੇ ਰਿਸ਼ਤੇਦਾਰ ਕਹਿੰਦੇ ਭ ਕਹਿੰਦੇ ਬੱਚਾ ਵਿਗੜ ਜਾਊਗਾ ਮੈਂ ਕਹਾਂ ਜੀ ਬੱਚੇ ਤਾਂ ਮੈਂ ਚੰਡੀਗੜ੍ਹ ਵੀ ਵਿਗੜਦੇ ਦੇਖੇ ਮੈਂ ਚੰਡੀਗੜ੍ਹ ਨੂੰ ਦਿੱਲੀ ਕਿਉਂ ਨਾ ਟਰਸਟ ਕਰਾਂ ਬੱਚੇ ਨੂੰ ਤੇ ਮੇਰੀ ਦਰख्वाਸਤ ਪੇਰੈਂਟਸ ਨੂੰ ਇਹ ਹੈ ਕਿ ਆਪਣੀ ਮਿਹਨਤਾਂ ਕਰਕੇ ਕਾਇਦੇ ਰਿਹਾ ਬੱਚੇ ਉਹ ਉਹ ਕੁੜੀ ਪੜ ਵੀ ਰਹੀ ਹੈ ਜੌਬ ਵੀ ਕਰ ਰਹੀ ਹੈ ਖਰਚਾ ਵੀ ਕੱਢ ਰਹੀ ਹੈ ਤੇ ਉਹਨੂੰ ਇੰਨਾ ਤਾਂ ਉਸਤੇ ਟਰਸਟ ਕਰੋ ਕਿ ਵੀ ਉਹ ਆਪਣੇ ਡਿਸੀਜਨ ਆਪ ਲੈ ਸਕੇ ਇਹ ਵੀ ਕਈ ਲੋਕ ਕਹਿੰਦੇ ਨਾ ਇਹ ਚ ਸੱਚਾਈ ਕਿੰਨੀ ਹੈ ਸਾਨੂੰ ਨਹੀਂ ਪਤਾ ਕਿ ਕੁੜੀਆਂ ਦੇ ਵਪਾਰ ਦੇ ਵਰਗੇ ਇਸ ਤਰ੍ਹਾਂ ਦੇ ਕੰਮਾਂ 'ਚ ਵੀ ਪੈ ਜਾਂਦੀਆਂ ਆਪਣਾ ਖਰਚਾ ਪੂਰਾ ਕਰਨ ਲਈ ਜਾਂ ਪਿੱਛੇ ਪੈਸਾ ਭੇਜਣ ਦੇ ਲਈ ਇਹ ਚ ਤੁਸੀਂ ਜੋ ਆਪਣਾ ਐਕਸਪੀਰੀਅੰਸ ਕੁਝ ਲਿਆ ਕੁਝ ਗੱਲ ਸਮਝ ਆਈ ਇਹਦੇ ਵਿੱਚ ਹਾਂਜੀ ਇਸ 'ਚ ਕੁਝ ਸੱਚਾਈ ਤਾਂ ਕੁਝ ਹੈ ਪਰ ਇੰਨੀ ਨਹੀਂ ਜਿੰਨੀ ਅਸੀਂ ਉਹਨੂੰ ਹਾਈਲਾਈਟ ਕਰ ਦਿੰਨੇ ਜੀ ਬਈ ਜਦੋਂ ਪਹਿਲਾਂ ਤਾਂ ਉਹਨਾਂ ਪੇਰੈਂਟਸ ਬਾਰੇ ਕਰਾਂ ਕਮਾਂ ਜਿਹੜੇ ਜਾਂਦੇ ਹੀ ਬੱਚੇ ਨੂੰ ਕਹਿੰਦੇ ਪੈਸਾ ਭੇਜ ਉਹ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਬੱਚੇ ਤੇ ਬੱਚੇ ਤੇ ਮੁਝੇ ਭੇਜਣਾ ਤਾਂ ਇਹ ਮੰਨ ਕੇ ਚੱਲੋ ਵੀ 4 ਸਾਲਾਂ ਨੂੰ ਬੱਚੇ ਨੂੰ ਲੱਗ ਜਾਣਗੇ ਸੈਟਲ ਹੋਣ ਲਈ ਔਰ ਉਹ ਪੈਸੇ ਰਾਸਿਰਦੇ ਭੇਜ ਵੀ ਸਕੂਗਾ ਭੇਜਦੇ ਬੱਚੇ ਬੱਚਿਆਂ ਨੂੰ ਬਹੁਤ ਫਿਕਰ ਆਪਣੇ ਪੇਰੈਂਟ ਦੀ ਪਰ ਜਿੱਦ ਦਿਨ ਜਾਂਦੇ ਹੀ ਭੇਜਣ ਦੀ ਕਰਦੇ ਆ ਫਿਰ ਉਹ 6 20 ਘੰਟੇ ਦੀ ਜੌਬ ਦੀ ਜਗ੍ਹਾ 40 ਘੰਟੇ ਜੌਬ ਕਰਦਾ ਔਰ ਫਿਰ ਪੜ੍ਹਾਈ ਉਹਦੀ ਹੁੰਦੀ ਨਹੀਂ ਔਰ ਹੈਲਥ ਵੀ ਖਰਾਬ ਕਰਦਾ ਹੈ ਹੈਲਥ ਵੀ ਖਰਾਬ ਕਰਦਾ ਔਰ ਕਈ ਬੱਚਿਆਂ ਤੇ ਇਨਾ ਪ੍ਰੈਸ਼ਰ ਆ ਜਾਂਦਾ ਜਿਵੇਂ ਕੁਝ ਕਹਿੰਦੇ ਆ ਵੀ ਗਲਤ ਕੰਮਾਂ ਚ ਪੈ ਗਈਆਂ ਕੁੜੀਆਂ ਮੁੰਡੇ ਵੀ ਮੁੰਡੇ ਕਈ ਵਾਰ ਕਈ ਵਾਰ ਕ੍ਰਾਈਮ ਚ ਪੈ ਜਾਂਦੇ ਆ ਕਈ ਵਾਰ ਡਰੱਗਜ਼ ਦੀ ਤਸਕਰੀ ਚ ਪੈ ਜਾਂਦੇ ਆ ਕਿ ਯਾਰ ਉਹ ਕੋਈ ਉਹਨੂੰ ਲਾਲਚ ਇਹ ਦਿੰਦਾ ਕਿ ਤੇਰੇ ਫਾਦਰ ਦੇ ਗਹਿਣੇ ਪਈ ਹੋਈ ਆ ਜ਼ਮੀਨ ਤੇਰੇ ਪਿਓ ਦੀ ਇੱਕ ਇੱਕ ਵਾਰੀ ਜੀ ਨਿਕਲ ਜੂਗੀ ਵੀ ਉਤੋਂ 10 ਲੱਖ ਰੁਪਏ ਚੱਕ ਲਾਂਗੇ ਉਸ ਲਾਲਚ ਆ ਕੇ ਵਿਚਾਰਾ ਉਹੋ ਜਿਹਾ ਵੀ ਕੰਮਾਂ 'ਚ ਪੈ ਜਾਂਦਾ ਤਾਂ ਉਹਨੂੰ ਇਹ ਪ੍ਰੈਸ਼ਰ ਪੇਰੈਂਟਸ ਨਾ ਪਾਣ ਪਰ ਜਿੱਥੇ ਗੱਲ ਆਈ ਦੇ ਤਸਕਰੀ ਦੀ ਉਹ ਇਹ ਹੈ ਕਿ ਥਿਸ ਇਜ਼ ਅ ਰਿਐਲਿਟੀ ਹਰ ਜਗ੍ਹਾ ਤੇ ਚੰਡੀਗੜ੍ਹ 'ਚ ਵੀ ਇਹ ਹੋ ਰਿਹਾ ਹੈ ਹਰ ਹਰ ਸ਼ਹਿਰ ਜਿੱਥੇ ਵੀ 30000 ਟੀਨੇਜਰਸ ਹੋਣਗੇ ਉੱਥੇ ਹਰ ਤਰ੍ਹਾਂ ਦਾ ਕੰਮ ਹੋਊਗਾ ਬਟ ਥਿਸ ਇਜ਼ ਨਾਟ ਦ ਮੈਜੋਰਿਟੀ ਸਾਡੇ 14000 ਤੋਂ ਲੈ ਕੇ 5000 ਕਿਲੋਮੀਟਰ ਤੱਕ ਟ੍ਰੱਕਾਂ 'ਚ ਸਫ਼ਰ ਕੀਤਾ ਇਹ ਜਾਣਨ ਲਈ ਕਿ ਟ੍ਰੱਕਰਸ ਦੀ ਜ਼ਿੰਦਗੀ ਉੱਥੇ ਕਿਵੇਂ ਜਿੱਚ ਖਾਸ ਕਰ ਪੰਜਾਬੀ ਨੇ ਟ੍ਰਕਿੰਗ ਇੰਡਸਟਰੀ ਦੇ ਵਿੱਚ ਦਾ ਬ੍ਰਾਊਨ ਗੋਰਾ ਜੋ ਬ੍ਰੈਂਟਨ ਕਿੱਥੇ ਫਿੱਟ ਹੁੰਦੇ ਨੇ ਮੇਰੇ ਖਿਆਲ ਬਹੁਤ ਅੱਛਾ ਆਪੋਜ਼ਿਟ ਐਗਜ਼ਾਮਪਲ ਹੈ ਜੀ ਟ੍ਰਕਿੰਗ ਇੰਡਸਟਰੀ ਉਹ ਉਹ ਯੂਨੀਫਾਰਮ ਕਰ ਰਹੇ ਮਿਲਾ ਰਹੇ ਦੋਨੋਂ ਜਨਰੇਸ਼ਨ ਨੂੰ ਉੱਥੇ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੇ ਇੱਕ ਦੂਜੇ ਦੀ ਇੱਜ਼ਤ ਕਰ ਰਹੇ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ ਇਹ ਤਾਂ ਬਹੁਤ ਅੱਛਾ ਉਦਾਹਰਣ ਹੈ ਕਿ ਇਹੋ ਜੀ ਜਿੱਥੇ ਉਹ ਮਿਲ ਕੇ ਕੰਮ ਕਰ ਰਹੇ ਕੋਈ ਕਿਸੇ ਦਾ ਵਿਤਕਰਾ ਨਹੀਂ ਜਿਹੜੀਆਂ ਕੋਠੀਆਂ ਦੁਆਬੇ ਤੁਸੀਂ ਜਾ ਕੇ ਦੇਖ ਲਓ ਜਾਂ ਅੰਮ੍ਰਿਤਸਰ ਵਾਲੇ ਇਲਾਕੇ ਜਾ ਕੇ ਦੇਖੋ ਕੋਠੀਆਂ ਕੋਠੀਆਂ ਬਣੀਆਂ ਤਾਂ ਬਹੁਤ ਸੋਹਣੀਆਂ ਨੇ ਰਹਿੰਦਾ ਕੋਈ ਨਹੀਂ ਪਰ ਉਹ ਬਣਾਉਣ ਵਾਲੇ ਉਹੀ ਲੋਕ ਨੇ ਜਿਹੜੇ ਕਿ ਕਈ ਦਹਾਕੇ ਪਹਿਲਾਂ ਕੈਨੇਡਾ ਜਾਂ ਕਿਸੇ ਹੋਰ ਦੇਸ਼ ਮੂਵ ਹੋ ਗਏ ਤੇ ਉਹਨਾਂ ਦਾ ਕੀ ਰਿਲੇਸ਼ਨ ਤੁਸੀਂ ਦੇਖਦੇ ਹੋ ਉਹ ਬਹੁਤ ਇੰਪੋਰਟੈਂਟ ਰਿਲੇਸ਼ਨ ਹੈ ਜੀ ਔਰ ਇਹ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਉਹਨਾਂ ਨੇ ਕਿਉਂ ਕੋਠੀਆਂ ਬਣਾਈਆਂ ਉਹ ਜ਼ਿਆਦਾਤਰ ਜਿਹੜਾ ਤਬਕਾ ਪਹਿਲਾਂ ਗਿਆ ਸੀ ਇੱਥੋਂ ਬਹੁਤ ਜ਼ਿਆਦਾ ਜ਼ਮੀਨ ਉਹਨਾਂ ਕੋਲ ਹੈ ਨਹੀਂ ਸੀਗੀ ਜਾਂ ਥੋੜਾ ਕਮਜ਼ੋਰ ਤਬਕਾ ਹੋ ਸੀਗਾ ਤੇ ਉਹਨਾਂ ਨੇ ਆਪਣੇ ਖਾਸ ਤੌਰ 'ਤੇ ਆਪਣੇ ਕਾਸਟ ਦਾ ਬੜਾ ਰਹਿਦਾ ਜੀ ਵੀ ਕੋਈ ਕਾਸਟ ਨੂੰ ਉੱਚੀ ਨਹੀਂ ਵੀ ਅਸੀਂ ਕਹਿੰਨੇ ਆ ਤੇ ਜਿਹੜਾ ਕੋਈ ਉਹਨਾਂ ਕਾਸਟ ਤੋਂ ਗਿਆ ਉਹ ਉਹਨੇ ਜਾ ਕੇ ਉੱਥੇ ਪੈਸੇ ਮਿਹਨਤਾਂ ਬਹੁਤ ਕੀਤੀਆਂ ਪੈਸੇ ਬਣਾਏ ਘਰ ਬਣਾ ਲਏ ਪਰ ਆਪਣੇ ਘਰ ਬਣਾਉਣ ਤੋਂ ਪਹਿਲਾਂ ਇੱਥੇ ਕੋਠੀਆਂ ਬਣਾਈਆਂ ਆਪਣੇ ਪੇਰੈਂਟਸ ਨੂੰ ਵੱਡੀਆਂ ਕੋਠੀਆਂ ਬਣਾ ਕੇ ਇਸ ਲਈ ਦਿੱਤੀਆਂ ਕਿ ਉਹ ਜ਼ਮੀਂਦਾਰਾਂ ਨੂੰ ਦਿਖਾਣਾ ਚਾਹੁੰਦੇ ਸੀਗੇ ਕਿ ਤੁਸੀਂ ਸਾਡੀ ਮਾਂ ਨੂੰ ਸਾਡੇ ਪਿਓ ਨੂੰ ਜ਼ਲੀਲ ਕੀਤਾ ਇਹਨੇ ਸਾਲ ਇੰਨੀਆਂ ਜਨਰੇਸ਼ਨਸ ਉਹ ਇੱਕ ਜਨਰੇਸ਼ਨ ਦਾ ਬਹਿਗੇ ਨਹੀਂ ਉਹ ਕਈ ਜਨਰੇਸ਼ਨ ਦਾ ਬਹਿਗੇਜ ਹੈ ਕਿ ਤੁਸੀਂ ਉਹਨਾਂ ਨੂੰ ਜ਼ਲੀਲ ਕੀਤਾ ਤੇ ਅਸੀਂ ਹੁਣ ਤੁਹਾਡੇ ਤੋਂ ਵੱਡੇ ਹੋ ਗਏ ਉਹ ਕੋਠੀਆਂ ਦਾ ਮਕਸਦ ਇਹ ਹੈ ਜ਼ਿਆਦਾਤਰ ਉਹ ਪੇਰੈਂਟਸ ਵੀ ਉਹ ਬਾਅਦ ਚੋਂ ਉੱਥੇ ਲੈ ਗਏ ਪਰ ਉਹ ਕੋਠੀਆਂ ਤੇ ਖਾਲੀ ਪਈਆਂ ਪਰ ਉਹ ਬਹੁਤ ਵੱਡੀ ਸਟੇਟਮੈਂਟ ਹੈ ਸਾਡੀ ਆਈ ਥਿੰਕ ਸਾਡੀ ਕਾਸਟ ਬੋਰਡ ਦੀ ਵੀ ਇੱਕ ਸਟੇਟਮੈਂਟ ਹੈਗੀ ਹੈ ਉਹ ਕਿ ਉਹ ਕਈ ਜਨਰੇਸ਼ਨ ਨਾਲ ਉਹ ਦੇਖਦੇ ਆ ਰਹੇ ਕਿ ਸਾਡੇ ਤੇ ਇਹ ਜਲੀਲ ਹੋ ਰਿਹਾ ਸਾਡੇ ਪੇਰੈਂਟਸ ਔਰ ਆਪਣੀ ਮਾਂ ਨੂੰ ਕਿਸੇ ਨੂੰ ਤੂੰ ਤੜਕ ਕਰਦੇ ਦੇਣਾ ਨਾ ਉੱਚਾ ਰੱਖਣਾ ਤਾਂ ਮੈਂ ਭਾਵੇਂ ਕੋਠੀ ਬਣਾਣੀ ਆ ਪਾ ਖਾਲੀ ਛੱਡਣੀ ਆ ਖਾਲੀ ਜਹੇ ਛੱਡਦਾ ਔਰ ਉਸ ਬਣਾਣੀ ਆ ਉਸ ਤੋਂ ਜ਼ਮੀਨਦਾਰ ਤੋਂ ਉੱਚੀ ਹੈ ਜੋ ਕੈਨੇਡਾ ਦਾ ਮੀਡੀਆ ਹੈ ਉਸ ਨੂੰ ਔਨ ਕੌਨ ਲੋਕ ਕਰਦੇ ਉਹ ਚ ਸੇ ਕੀਦੀ ਹੈ ਕਿਸ ਕਮਿਊਨਿਟੀ ਦੀ ਹੈਗੀ ਔਰ ਜੋ ਬੱਚੇ ਇਥੋਂ ਗਏ ਹੈ ਉਹ ਮੀਡੀਆ ਕਿਸ ਤਰ੍ਹਾਂ ਆਪਣਾ ਰੋਲ ਨਿਭਾ ਰਿਹਾ ਉਥੇ ਇਸ ਤਰ੍ਹਾਂ ਜੀ ਮੀਡੀਆ ਤੇ ਮੈਂ ਇੱਕ ਚੈਪਟਰ ਇਸ ਬੁੱਕ ਚ ਲਿਖਿਆ ਤੁਸੀਂ ਦੇਖਿਆ ਹੋਣਾ ਤੇ ਉਹਦਾ ਕਾਰਨ ਇਹ ਹੈ ਕਿ ਮੀਡੀਆ ਨੂੰ ਥੋੜਾ ਰਿਸਪਾਂਸਿਬਲ ਹੋਣਾ ਪੈਣਾ ਪੰਜਾਬੀ ਮੀਡੀਆ ਜ਼ਿਆਦਾ ਫੋਕਸ ਕਰ ਰਹਾ ਹੈ ਕੈਨੇਡੀਅਨ ਪੰਜਾਬੀ ਮੀਡੀਆ ਜਾਂ ਸੋਸ਼ਲ ਮੀਡੀਆ ਫੋਕਸਿੰਗ ਔਨ ਦਾ ਰੋਂਗ ਡੂਇੰਗਸ ਆਫ ਸਮ ਪੀਪਲ ਕਿ ਕੋਈ ਕਿਸ ਨੇ ਕੋਈ ਚੋਰੀ ਕਰ ਲਈ ਕੋਈ ਇੱਕ ਕੁੜੀ ਕੋਈ ਡਰੰਕ ਹੋ ਗਈ ਉਹਦਾ ਵੀਡੀਓ ਪਾਤਾ ਜੀ ਇਹ ਤਾਂ ਕਿ ਸ਼ਰਾਬਾਂ ਪੀ ਰਿਹਾ ਹੈ ਇੱਥੇ ਕਿਹੜਾ ਨਹੀਂ ਪੀ ਰਿਹਾ ਅਸੀਂ ਸ਼ਰਾਬਾਂ ਇੱਥੇ ਅਸੀਂ ਇੱਥੇ ਵੀ ਸ਼ਰਾਬਾਂ ਪੀਣ ਦੀ ਜੇ ਵੀਡੀਓ ਤੇ ਉੱਥੇ ਫੋਕਸ ਕਰਨਾ ਤਾਂ ਉੱਥੇ ਕਰਾਂਗੇ ਬਟ ਕਿ ਸਾਰਾ ਪੰਜਾਬੀ ਬੱਚਾ ਸ਼ਰਾਬਾਂ ਪੀ ਵੀ ਡਿਗਿਜਨ ਦੀ ਤਸਵੀਰ ਤੇ ਬਣਦੀ ਹੈ ਨਾ ਕਿ ਬ੍ਰੈਮਟਨ ਚ ਜਾਂ ਕਿਸੇ ਹੋਰ ठाਾ ਤੇ ਕਿ ਚੌਕ ਤੇ ਇਹ ਪੰਜਾਬੀ ਮੁੰਡੇ ਦੇ ਖੁੱਲ੍ਹ ਲੜ ਰਹੇ ਪਾੜ ਤੇ ਸਿਰ ਭੰਤੀਆਂ ਗੱਡੀਆਂ ਕੁਝ ਇਸ ਤਰ੍ਹਾਂ ਦਾ ਉਹ ਵਾਕ ਦੇ ਕੇ ਹਾਂ ਜੀ 2017 ਚ ਮੈਂ ਉੱਥੇ ਗਿਆ ਸੀ ਜੀ ਉੱਥੇ ਇੱਕ ਇਹ ਜਿਹਾ ਇਨਸੀਡੈਂਟ ਹੋਇਆ ਸੀ ਜਿੱਥੇ ਲੜਾਈ ਹੋ ਗਈ ਸੀ ਮੈਂ 1 ਮਹੀਨਾ ਕੈਨੇਡਾ ਰਿਹਾ 1 ਮਹੀਨਾ ਉਹੀ ਰੀਲ ਚੱਲਦੀ ਰਹੀ ਮੀਡੀਆ ਚ ਸਾਡਾ ਮਕਸਦ ਇਹੀ ਜਾਣਨ ਦਾ ਸੀ ਕਿ ਅਸਲ ਚ ਉੱਥੇ ਪਹੁੰਚ ਕੇ ਧਰਤੀ ਦੀ ਸੱਚਾਈ ਕੀ ਹੈ ਤਾਂ ਤੁਸੀਂ ਇਹ ਕਿਤਾਬ ਜ਼ਰੂਰ ਪੜੋ ਤੁਹਾਨੂੰ ਹੋਰ ਵੀ ਚੀਜ਼ਾਂ ਕੈਨੇਡਾ ਦੀਆਂ ਮਿਲਣਗੀਆਂ ਇਹਦੇ ਵਿੱਚ ਕਈ ਸਾਰੇ ਚੈਪਟਰਸ ਨੇ ਅ ਕਨਕਈ ਸਾਹ ਬੋਰਾ ਨੇ ਇਨਕਲੂਡ ਕੀਤੇ 10 ਚੈਪਟਰ ਲਗੇ ਸਾਹ ਦੇ ਵਿੱਚ ਤੇ ਇਹਦੇ ਨਾਲ ਤੁਹਾਨੂੰ ਪੜ ਕੇ ਸਮਝ ਆ ਜਾਏਗਾ ਕਿ ਕੈਨੇਡਾ ਦਾ ਜੋ ਸਟਰਕਚਰ ਹੈ ਜੋ ਤਾਣਾ ਬਣਾ ਹੈ ਉਹ ਕਿੱਥੇ ਪਹੁੰਚ ਰਿਹਾ ਤੁਸੀਂ ਦੇਖਦੇ ਰਹੋ ਪੀਟੀਸੀ ਨਿਊਜ਼ ਹੋਰ ਖਬਰਾਂ ਤੇ ਹੋਰ ਵੀ ਅਪਡੇਟਸ ਦੇ ਲਈ ਧੰਨਵਾਦ